ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਵੀ ਧਰਨਾ ਦਿੱਤਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਤੇ, ਸਾਰੇ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ 'ਚ ਵੀ ਬੜਾ ਰੋਸ ਆ ਤੇ ਸਾਰੇ ਪੰਜਾਬ ਵਿੱਚ ਧਰਨੇ ਦਿੱਤੇ ਗਏ ਕਿ ਜਿਹੜੀ ਸਾਬਕਾ ਮੁੱਖ ਮੰਤਰੀ ਆ ਦਿੱਲੀ ਦੀ, ਆਪੋਜੀਸ਼ਨ ਦੀ ਲੀਡਰ ਆ, ਆਪ ਪਾਰਟੀ ਦੀ ਲੀਡਰ ਆ, ਤੇ ਉਹਨੇ ਗੁਰੂ ਸਾਹਿਬਾਨਾਂ ਦੇ ਖਿਲਾਫ ਬੜੇ ਅਪਸ਼ਬਦ ਬੋਲੇ। ਜਦੋਂ ਦਿੱਲੀ ਦੀ ਬੀਜੇਪੀ ਸਰਕਾਰ ਨੇ ਸ਼ਹੀਦੀ ਦਿਵਸ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਹੋਈ, ਉਹ ਵੀ ਦਿੱਲੀ ਹੋਈ, ਤੇ ਪ੍ਰੋਗਰਾਮ ਬਣਾਇਆ ਉਹਨਾਂ ਨੇ ਕਿ ਉਹਨਾਂ ਨੂੰ ਸੱਚੇ ਸ਼ਰਧਾ ਦੇ ਫੁੱਲ ਇਹੋ ਭੇਂਟ ਕਰਨ ਦਾ ਮੌਕਾ ਕਿ ਸੈਸ਼ਨ ਬੁਲਾ ਕੇ ਉਹਨਾਂ ਦੀ ਗੱਲ ਕੀਤੀ ਜਾਏ ਤੇ ਸਨਮਾਨ ਤੇ ਸ਼ਬਦ ਬੋਲੇ ਜਾਣ। ਜਦੋਂ ਸੈਸ਼ਨ ਸ਼ੁਰੂ ਹੋਇਆ ਤੇ ਆਤਿਸ਼ੀ ਨੇ, ਜੋ ਸਾਬਕਾ ਮੁੱਖ ਮੰਤਰੀ ਆਪ ਦੀ ਹੈ, ਉਹਨੇ ਉੱਥੇ ਅਪ ਉੱਤੇ ਕਾਰਵਾਈ ਕਰਾਉਣ ਲਈ ਕਿ ਉੱਤੇ ਐਫ ਆਈ ਆਰ ਦਰਜ ਹੋਏ, ਉਹਨੂੰ ਅਰੈਸਟ ਕੀਤਾ ਜਾਏ, ਤੇ ਪਿਛਲੇ ਦਿਨੀ ਧਰਨੇ ਦਿੱਤੇ ਗਏ ਸਾਰੇ ਪੰਜਾਬ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਤੇ। ਉਸ ਤੋਂ ਬਾਅਦ ਧਰਨਿਆਂ ਤੋਂ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੇ ਡਾਇਰੈਕਸ਼ਨ ਦੇ ਉੱਤੇ ਇੱਕ ਵੀਡੀਓ 'ਚ ਉਹਨੂੰ ਕਲੀਅਰੈਂਸ ਦੇ ਦਿੱਤੀ ਕਿ ਇਹ ਗੱਲ ਹੋਈ ਕੋਈ ਨਹੀਂ, ਜਿਹੜੀ ਸੈਸ਼ਨ 'ਚ ਰਿਕਾਰਡਿੰਗ ਹੋਈ, ਸੈਸ਼ਨ 'ਚ ਲਫ਼ਜ਼ ਬੋਲੇ ਗਏ, ਇੱਥੇ ਵੀਡੀਓ ਦੀ ਕਲੀਅਰ ਕਰਨ ਦਾ ਕੋਈ ਮਤਲਬ ਨਹੀਂ ਰਹਿ ਗਿਆ। ਤੇ ਇਸ ਕਰਕੇ ਰੋਸ ਵਜੋਂ ਦੁਬਾਰਾ ਕਿ ਮਾਨ ਸਾਹਿਬ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਚੈਲੰਜ ਕਰ ਰਹੇ ਨੇ ਹਰ ਗੱਲ ਤੇ, ਤੇ ਜੋ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਹੈ, ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਦੁਬਾਰਾ ਅੱਜ ਰੋਸ ਵਜੋਂ ਧਰਨਾ ਦਿੱਤਾ ਗਿਆ ਗੁਰਦਾਸਪੁਰ ਵਿੱਚ। ਜਿੰਨੀ ਦੇਰ ਇਹਨਾਂ ਲੋਕਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਜਿੰਨੀ ਦੇਰ ਸਜ਼ਾਵਾਂ ਨਹੀਂ ਮਿਲਦੀਆਂ ਇਹਨਾਂ ਨੂੰ, ਉਨੀ ਦੇਰ ਜਦੋਂ ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਆਦੇਸ਼ ਆਏਗਾ, ਇਦਾਂ ਹੀ ਧਰਨੇ ਦਿੱਤੇ ਜਾਣਗੇ। ਅੱਜ ਜਿਹੜਾ ਮੇਨ ਪ੍ਰੋਗਰਾਮ ਆ, ਇਸੇ ਰੋਸ ਵਜੋਂ ਡੀਸੀ ਸਾਹਿਬ ਨੂੰ ਦੁਬਾਰਾ ਇੱਕ ਮੰਗ ਪੱਤਰ ਦੇਣਾ ਕਿ ਉਹਨੂੰ ਅਰੈਸਟ ਕੀਤਾ ਜਾਏ, ਆਤਿਸ਼ੀ ਨੂੰ, ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਔਰ ਭਗਵੰਤ ਮਾਨ ਜੀ ਵੀ ਜਿਹੜੀਆਂ ਗੱਲਾਂ ਕਰਦੇ ਨੇ, ਉਹਨੂੰ ਵੀ ਰੋਕਣ ਦਾ ਯਤਨ ਕਰਨਾ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਚੈਲੰਜ ਕਰਨਾ, ਉਹਨਾਂ ਕੋਲੋਂ ਹਿਸਾਬ ਮੰਗਣਾ, ਇਹ ਬੜੀ ਮਾੜੀ ਗੱਲ ਹੈ। ਅੱਜ ਤੇ ਅਖਬਾਰਾਂ ਵਿੱਚ ਵੀ ਆ ਗਿਆ ਕਿ ਸਾਬਕਾ ਜੋ ਜਥੇਦਾਰ ਸਾਡੇ ਹਰਪ੍ਰੀਤ ਜੀ, ਉਹਨਾਂ ਵੀ ਇਹ ਗੱਲ ਕਹਿਤੀ ਹੈ ਕਿ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਜੋ ਸਿਆਸੀ ਲਾਹਾ ਲੈਣਾ ਚਾਹੁੰਦੇ ਨੇ ਲੋਕ, ਉਹਨਾਂ ਕਿਹਾ ਕਿ ਨਾ ਉਹ ਚੋਰੀ ਹੋਏ ਨੇ, ਨਾ ਉੱਥੇ ਕਿਤੇ ਬੇਅਦਬੀ ਹੋਈ ਹੈ। ਗੱਲ ਭੇਟਾ ਦੀ ਹੈ, ਟਰਸਟ ਵਿੱਚ ਜਿਹੜੇ ਇਹਨਾਂ ਨੇ ਪੈਸੇ ਜਮ੍ਹਾਂ ਕਰਾਉਣੇ ਸੀ ਮੁਲਾਜ਼ਮਾਂ ਨੇ, ਉਹ ਨਹੀਂ ਕਰਾਏ ਗਏ। ਤੇ ਜਿਹੜੇ ਬੰਦੇ ਸਾਡੇ ਖਿਲਾਫ ਬੋਲਦੇ ਜੀ ਅੱਜ ਉਹ ਵੀ ਗੱਲ ਕਰਨ ਲੱਗ ਪਏ ਨੇ, ਤੇ ਫਿਰ ਆਪ ਦੇ ਆਗੂ ਨੂੰ ਵੀ ਚਾਹੀਦਾ ਕਿ ਗੱਲ ਸਹੀ ਕਰਨ। ਇਸੇ ਤਰ੍ਹਾਂ ਹੀ ਅੱਜ ਅਜੀਤ ਅਖਬਾਰ ਪੜ੍ਹੋ, ਉਹਦੇ ਵਿੱਚ ਵੇਖੋ ਏਡੀ ਵੱਡੀ ਜ਼ਿੰਮੇਵਾਰੀ ਤੇ ਭਗਵੰਤ ਮਾਨ ਹੁਣੀ ਬੈਠੇ ਨੇ, ਚਿੱਟਾ ਹੀ ਝੂਠ ਗੁੰਨੀ ਚਲੇ ਜਾਂਦੇ ਨੇ, ਆਂਦੇ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਉਹ ਬਰਾਮਦ ਹੋ ਗਏ ਤੇ ਗੋਲ ਮੋਲ ਖਬਰ ਦਿੱਤੀ। ਤੇ ਅੱਜ ਬੰਗੇ ਲੜੇ ਬੰਗੇ ਲਾਗੇ ਇੱਕ ਰਾਜਾ ਸਾਹਿਬ ਗੁਰਦੁਆਰਾ ਸਾਹਿਬ ਆ, ਡੇਰਾ ਵੀ ਕਿਹਾ ਜਾਂਦਾ, ਤੇ ਇਹਨਾਂ ਦਾ ਹੀ ਸੁਖੀ ਐਮ ਐਲ ਏ ਕਹਿ ਰਿਹਾ ਕਿ ਜਦੋਂ ਦਾ ਮੇਰਾ ਜਨਮ ਹੋਇਆ, ਮੇਰੇ ਦਾਦਾ ਜੀ, ਮੇਰੀ ਦਾਦੀ ਜੀ, ਅਸੀਂ ਸਾਰੇ ਪਰਿਵਾਰ ਉੱਥੇ ਹਮੇਸ਼ਾ ਜਾਂਦੇ ਹਾਂ। ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਨਾ ਹੀ ਗੱਲ ਕੋਈ ਹੋਈ ਹੈ ਤੇ ਨਾ ਕੋਈ ਬਰਾਮਦੀ ਹੋਈ ਹੈ। ਇਹ ਸਾਰਾ ਜਿਹੜਾ ਝੂਠ ਆ, ਇਹ ਨਹੀਂ ਹੋਣਾ ਚਾਹੀਦਾ। ਇਹ ਜਿਹੜੀ ਇਹ ਸਿਆਸਤ ਆ, ਇਹ ਤੇ ਇਹ ਵੀ ਖਲ ਖਬਰਾਂ 'ਚ ਚੱਲ ਰਹੀ ਹੈ, ਇਹ ਗਲਤ ਹੋ ਰਹੀ ਹੈ। ਇਹਨਾਂ ਦਾ ਐਮ ਐਲ ਏ ਕਹਿ ਰਿਹਾ, ਇਹਨਾਂ ਦਾ ਮੁੱਖ ਮੰਤਰੀਆਂ ਦਾ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਉਹ ਅਸੀਂ ਬਰਾਮਦ ਕਰ ਲਏ। ਬੜੇ ਅਫਸੋਸ ਦੀ ਗੱਲ ਆ। ਮੈਂ ਤੁਹਾਡੇ ਰਾਹੀਂ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮਾਨ ਸਾਹਿਬ, ਅੱਜ ਤੱਕ ਨਹੀਂ ਕਦੀ ਗੱਲ ਕੀਤੀ ਕੋਈ, ਪਰ ਤੁਸੀਂ ਬੜੇ ਵਧੀਆ ਕਮੇਡੀਅਨ ਜੀ। ਮੇਰੀ ਵੀ ਤੁਹਾਡੇ ਨਾਲ ਚੁਰਾਨਵੇਂ ਪਚਾਨਵੇਂ ਚ ਸਾਂਝ ਪਈ ਤੇ ਤੁਸੀਂ ਤੇ ਘੁੱਗੀ ਇਕੱਠੇ ਛਿੰਝ ਚ ਆਉਂਦੇ ਰਹੇ, ਤੇ ਜਦੋਂ ਤੁਸੀਂ ਗੱਲ ਕਰਦੇ ਰਹੇ ਜੇ, ਲੋਕਾਂ ਦੀਆਂ ਹੱਸ ਹੱਸ ਕੇ ਢਿੱਡੀ ਪੀੜਾਂ ਪੈਂਦੀਆਂ ਰਹੀਆਂ ਨੇ, ਚਿਹਰੇ ਖਿੜਦੇ ਰਹੇ ਨੇ। ਪਰ ਮੈਨੂੰ ਤੁਹਾ ਮੈਂ ਤੁਹਾਨੂੰ ਬੇਨਤੀ ਕਰਨਾ ਕਿ ਅੱਜ ਉਹ ਗੱਲ ਨਾ ਕਰੋ, ਸਿਆਸਤ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਲਿਆਓ ਕਿ ਲੋਕਾਂ ਦੇ ਹਿਰਦੇ ਵਿਰੁੱਧੇ ਜਾ ਰਹੇ ਨੇ। ਅਫਸੋਸ ਮੂੰਹ ਤੇ ਜ਼ਹਿਰ ਲੱਭਦਾ ਪੰਜਾਬੀਆਂ ਦੇ, ਸਿੱਖਾਂ ਤੇ, ਸਾਰਿਆਂ ਤੇ। ਤੇ ਇਹ ਤੁਹਾਨੂੰ ਇਦਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ। ਤੁਹਾਡਾ ਬੜਾ ਵਧੀਆ ਰੈਪੂਟੇਸ਼ਨ ਸੀ। ਵੇਖੋ, ਘੁੱਗੀ ਨੇ ਚੋਣ ਲੜੀ, ਉਹਨੇ ਵੇਖਿਆ ਮੇਰੇ ਵੱਸ ਦਾ ਕੰਮ ਨਹੀਂ, ਉਹ ਪਰੇ ਹੋ ਗਿਆ। ਚਲੋ ਮੈਂ ਨਹੀਂ ਆਂਹਦਾ ਤੁਸੀਂ ਨਾ ਲੜਿਓ, ਸ਼ਾਇਦ ਤੁਸੀਂ ਚੰਨੀ ਵਾਂਗੂ ਦੋਵਾਂ ਥਾਂ ਤੋਂ ਲੜੋ, ਦੋਵਾਂ ਥਾਂ ਤੋਂ ਹਾਰ ਜਾਓਗੇ, ਪਰ ਮੇਰਾ ਮਤਲਬ ਹੈ ਵੀ ਤੁਸੀਂ ਇੱਧਰ ਨੂੰ ਨਾ ਤੁਰੋ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਕੇ ਸਿਆਸਤ 'ਚ ਨਾ ਲਿਆਓ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਤੁਹਾਨੂੰ ਨਹੀਂ ਇਹੋ ਜਿਹੀ ਗੱਲਾਂ ਬੜੀਆਂ ਨੇ, ਤੁਸੀਂ ਕੰਮ ਕਰਨ ਦਾ ਮੌਕਾ ਲੋਕਾਂ ਨੇ ਦਿੱਤਾ ਤੁਹਾਨੂੰ ਪੰਜ ਸਾਲ ਦਾ, ਚੋਣਾਂ ਆਉਣੀਆਂ ਨੇ, ਉੱਥੇ ਕਰ ਲਿਓ।
ਬਿਲਕੁਲ ਤੁਸੀਂ ਇਸ ਵੇਲੇ ਉਲਟੇ ਰਾਹ ਦਿੱਲੀ ਵਾਲਿਆਂ ਦੇ ਆਖੇ ਤੁਰ ਪਏ ਜੀ। ਦਿੱਲੀ ਵਾਲਿਆਂ ਨੇ ਪੰਜਾਬ 'ਚ ਨਾ ਆਉਣਾ, ਨਾ ਪੰਜਾਬ 'ਚ ਰਹਿਣਾ, ਨਾ ਉਹਨਾਂ ਨੂੰ ਕੋਈ ਹਮਦਰਦੀ ਆ ਪੰਜਾਬੀਆਂ ਨਾਲ, ਨਾ ਸਿੱਖਾਂ ਨਾਲ। ਮੁੱਖ ਮੰਤਰੀ ਕਈ ਆਏ ਕਈ ਗਏ, ਤੁਸੀਂ ਪੰਜਾਬ 'ਚ ਰਹਿਣਾ, ਇੱਥੇ ਦਰਬਾਰ ਸਾਹਿਬ ਫਿਰ ਹੀ ਮੱਥਾ ਟੇਕਣ ਆਇਆ ਕਰਨਾ। ਇੱਥੇ ਉਹ ਗੱਲ ਕਰੋ ਜਿਹੜੀ ਤੁਹਾਡੇ ਮਨ 'ਚ ਵੀ ਸ਼ਾਂਤੀ ਹੋਏ। ਜਦੋਂ ਬੰਦਾ ਗਲਤ ਗੱਲ ਕਰਦਾ ਫਿਰ ਉਹ ਡਿਸਟਰਬ ਰਹਿੰਦਾ। ਸੋ ਇਸ ਕਰਕੇ ਜਿਹੜਾ ਅੱਜ ਧਰਨਾ ਦਿੱਤਾ ਗਿਆ ਇਹ ਆਤਿਸ਼ੀ ਦੇ ਵੀ ਖਿਲਾਫ ਆ, ਵੀ ਉਹਨੂੰ ਅਰੈਸਟ ਕਰਨਾ ਚਾਹੀਦਾ, ਤੇ ਪੰਜਾਬ ਸਰਕਾਰ ਦੇ ਵੀ ਖਿਲਾਫ ਆ ਕਿ ਜਿਹੜੀਆਂ ਗੱਲਾਂ ਕਰਦੇ ਨੇ। ਮੈਂ ਨਾ ਜੋ ਮਰਜ਼ੀ ਕਰ ਲਓ, ਅਕਾਲੀ ਦਲ ਦੇ ਵਰਕਰਾਂ ਤੇ ਪਰਚੇ ਕਰ ਦਿਓ, ਅੰਦਰ ਕਰ ਦਿਓ, ਕੰਮ ਰੋਕ ਦਿਓ, ਅਸੀਂ ਝੱਲਾਂਗੇ, ਪਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ। ਅੱਜ ਤੱਕ ਅਕਾਲ ਤਖਤ ਨਾਲ ਜਿਹਨੇ ਵੀ ਜਥਾ ਜਿਹਨੇ ਵੀ ਮੱਥਾ ਲਾਇਆ ਜਾਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਆ ਕਾਂਗਰਸ ਵਾਲਿਆਂ ਅਟੈਕ ਕਰਾਇਆ, ਉੱਥੇ ਹਜ਼ਾਰਾਂ ਸੈਂਕੜੇ ਲੋਕ ਉੱਥੇ ਕੁਚਲੇ ਗਏ, ਮਾਰੇ ਗਏ, ਔਰ ਕਿੰਨੇ ਗੁਰੂ ਗ੍ਰੰਥ ਸਾਹਿਬ ਦੀਆਂ ਉੱਥੇ ਬੇਅਦਬੀਆਂ ਹੋਈਆਂ। ਤੇ ਵੇਖ ਲਓ ਫਿਰ ਉਸ ਪਾਰਟੀ ਦੇ ਹਸ਼ਰ ਕੀ ਹੁੰਦਾ ਰਿਹਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਦਾਂ ਦੀਆਂ ਨਾ ਗੱਲਾਂ ਕਰੋ। ਇਸ ਦੇ ਰੋਸ ਵਜੋਂ ਅਸੀਂ ਜਿਹੜਾ ਧਰਨਾ ਦਿੱਤਾ, ਮੈਂ ਸਾਰੇ ਆਪਣੇ ਹਲਕਾ ਇੰਚਾਰਜ ਗੁਰਇਕਬਾਲ ਸਿੰਘ ਜੀ ਮਾਹਲ, ਆਪਣੇ ਚਾਵਲਾ ਸਾਹਿਬ, ਯੂਥ ਦੇ ਲੀਡਰ ਬਿਜਲੀਵਾਲ, ਜਿੰਨੇ ਵੀ ਸਾਥੀ ਆਏ ਨੇ, ਨਰੇਸ਼ ਹੁਣੀ, ਇਹਦਾ ਧੰਨਵਾਦ ਕਰਨਾ ਕਿ ਰੋਸ 'ਚ ਅੱਜ ਰੋਸ ਧਰਨੇ 'ਚ ਵੱਡੀ ਗਿਣਤੀ 'ਚ ਲੋਕਾਂ ਨੂੰ ਲੈ ਕੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਜੋ ਹਾਲਾਤ ਇਹਨਾਂ ਦੇ ਲੱਗ ਰਹੇ ਨੇ, ਜਿਸ ਤਰ੍ਹਾਂ ਇਹ ਕਰ ਰਹੇ ਨੇ, ਇਹ ਬਿਲਕੁਲ ਇਹਨਾਂ ਦੀ ਗਿਣੀ ਵੀ ਕੋਈ ਜਾਣ ਕੇ ਭੁਲੇਖੇ ਨਾਲ ਹੀ ਹੋ ਰਿਹਾ। ਇਹ ਪੂਰੀ ਇਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੌਮ ਦੇ ਪ੍ਰਤੀ ਜਾਂ ਕੀ ਜ਼ਹਿਰ ਭਰਿਆ ਜਾਂ ਨਫ਼ਰਤ ਭਰੀ ਹੈ, ਕਿਸੇ ਨਾ ਕਿਸੇ ਤਰੀਕੇ ਇਹ ਕੋਈ ਨਾ ਕੋਈ ਬਹਾਨਾ ਲੱਭਦੇ ਨੇ ਗੁਰੂ ਸਾਹਿਬਾਂ ਦੀ ਬੇਅਦਬੀ ਕਰਨ ਦਾ, ਚਾਹੇ ਉਹ ਗੁਰੂਆਂ ਦੇ ਅਪਮਾਨ ਦੇ ਸ਼ਬਦ ਬੋਲਦੇ ਨੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਮਤਲਬ ਕੋਈ ਨਾ ਕੋਈ ਬਹਾਨਾ ਲੱਭਦੇ। ਹੁਣ ਵੀ ਤੁਹਾਡੇ ਸਾਹਮਣੇ ਬੱਬੇਹਾਲੀ ਸਾਹਿਬ ਦੱਸ ਕੇ ਗਏ ਨੇ ਕਿ ਮੁੱਖ ਮੰਤਰੀ ਹੈ, ਤੈਨੂੰ ਲੋਕਾਂ ਨੇ ਦਿੱਤੀ ਏ ਕਮਾਂਡ ਪੰਜਾਬ ਦੀ ਕਿ ਇਹ ਲੋਕ ਸੇਵਾ ਕਰਨੀ ਹੈ। ਇੱਥੇ ਤੇ ਕਿਸੇ ਨੂੰ ਆਪਣੇ ਜ਼ਿੰਦਗੀ ਦਾ ਭਰੋਸਾ ਨਹੀਂ ਕਿ ਸ਼ਾਮ ਨੂੰ ਉਹਨੇ ਘਰ ਵੀ ਚਲੇ ਜਾਣਾ ਕਿ ਨਹੀਂ ਚਲੇ ਜਾਣਾ। ਗੈਂਗਵਾਰ ਰੋਜ਼ ਕਤਲੋਗਾਰਤ ਹੋ ਰਹੀ। ਕਹਿੰਦਾ ਸੀ ਰੰਗਲਾ ਪੰਜਾਬ ਬਣਾਉਣਾ ਤੇ ਇੱਥੇ ਤੇ ਰੰਗਲਾ ਤੇ ਖੂਨ ਨਾਲ ਰੰਗਲਾ ਹੋ ਗਿਆ, ਦੂਜਾ ਰੰਗ ਤੇ ਕਿਤੇ ਦਿਖਿਆ ਨਹੀਂ। ਤੇ ਜਾਣ ਬੁੱਝ ਕੇ ਸਿਰਫ ਹੋਰ ਕੋਈ ਆਸਰਾ ਨਹੀਂ ਹੈ। ਕੱਲ ਵੀ ਉਹ ਪੰਤਾਲੀ ਮਿੰਟ ਬੋਲਿਆ ਮੁਕਤਸਰ ਸਾਹਿਬ ਦੀ ਧਰਤੀ ਤੋਂ, ਜਿਹ 'ਚ ਪੈਂਤੀ ਮਿੰਟ ਬਾਦਲ ਸਾਹਿਬ, ਹਾਏ ਬਾਦਲ ਹਾਏ ਬਾਦਲ। ਉਹਨੂੰ ਇਹ ਪਤਾ ਕਿ ਬਾਦਲ ਚੜ੍ਹ ਕੇ ਆ ਰਹੇ ਨੇ ਤੇ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆ ਜਾਣੀ ਹੈ। ਇਹੋ ਡਰ ਹੀ ਉਹਨਾਂ ਨੂੰ ਖਲੋਣ ਨਹੀਂ ਦਿੰਦਾ। ਵਾਰ-ਵਾਰ ਕੋਈ ਨਾ ਕੋਈ ਬਹਾਨੇ ਲੱਭ ਕੇ ਤੇ ਜਿਹੜੀ ਬੇਅਦਬੀ ਆਪ ਕਰਦੇ ਨੇ ਤੇ ਕੋਈ ਪਾਉਣੀ ਚਾਹੁੰਦੇ ਨੇ ਅਕਾਲੀ ਦਲ ਦੇ ਸਿਰ ਦੇ ਉੱਪਰ, ਇਹ ਜਾਣ ਬੁੱਝ ਕੇ ਕਰਦੇ।
ਆ ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਉਹ ਆਗੂ ਜਿਨ੍ਹਾਂ ਨੇ ਕਿਹਾ ਕਿ ਆਤਿਸ਼ੀ ਦੇ ਖਿਲਾਫ ਜਿਹੜਾ ਹੈ ਉਹ
ਮਾਲ ਸਾਹਿਬ, ਪੰਜਾਬ ਦੇ ਵਿੱਚ ਫਿਰੌਤੀਆਂ ਮੰਗੀਆਂ ਜਾਂਦੀਆਂ, ਪਰ ਉਹਦੇ ਉੱਪਰ ਕੋਈ ਨਹੀਂ ਬੋਲ ਰਿਹਾ। ਪਰ ਇਹ ਲੱਗਦਾ ਕਿ ਮੁੱਦਾ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਰ ਬੰਦਾ ਜਿਹੜਾ ਅੱਜ ਫਿਰੌਤੀਆਂ ਦਾ ਸ਼ਿਕਾਰ ਹੋ ਰਿਹਾ।
ਬਿਲਕੁਲ ਜੀ, ਸਿਰਫ ਮੁੱਦਾ ਨਾ ਫਿਰੌਤੀ ਵਾਲਾ ਬੋਲਿਆ ਜਾ ਰਿਹਾ, ਨਾ ਗੈਂਗਸਟਰ ਦਾ ਬੋਲਿਆ, ਨਾ ਗੈਂਗਵਾਦ ਦਾ, ਰੋਜ਼ ਨਾ ਨਸ਼ਿਆਂ ਦਾ। ਉਹ ਸਾਰੇ ਮੁੱਦਿਆਂ ਨੂੰ ਲਾਂਭੇ ਕਰਨ ਵਾਸਤੇ ਉਹਨਾਂ ਨੂੰ ਪਤਾ ਕਿ ਸੈਂਸਿਟਿਵ ਮੁੱਦਾ, ਜਿਹੜੇ ਪੰਜਾਬੀ ਨੇ, ਕੌਮ ਵਾਲੇ, ਸਿੱਖ ਕੌਮ ਵਾਲੇ ਨੇ, ਇਹਨਾਂ ਨੇ ਇਸ ਮੁੱਦੇ ਤੇ ਵੀ ਧਿਆਨ ਸਾਰਾ ਇੱਕ ਬੰਨੇ ਕਰ ਲੈਣਾ। ਉਹ ਤਾਂ ਕਰਕੇ ਪੰਥ ਦਾ ਜਿਹੜਾ ਵਾ ਮੁੱਦਾ ਲਿਆ ਕੇ ਤੇ ਆਪ ਦੂਜੇ ਮੁੱਦਿਆਂ ਤੋਂ ਧਿਆਨ ਭਟਕਾ ਰਹੇ ਨੇ।